It has made its formidable name in the region for providing affordable healthcare services to the people of Punjab, especially central Punjab. Sir, it was established 30 years ago with the aim of providing these services, which are high end services in diagnostics, which include CT, MRI, ultrasound, x rays, mammographies, and also lab services. And that too, not at market, much subsidized prices. And over the course, over the years, ਅਸੀਂ ਆਪਣੀ ਸਰਵਿਸਿਜ਼ ਨੂੰ ਬੈਟਰ ਕਰਦੇ ਹੋਏ ਵੀ ਹੈਵ ਰੀਚਡ ਅ ਪੁਆਇੰਟ ਵੇਅਰ ਵੀ ਆਰ ਏਬਲ ਟੂ ਪ੍ਰੋਵਾਈਡ ਦ ਬੈਸਟ ਇਨ ਕਲਾਸ ਸਰਵਿਸਿਜ਼ ਇਨ ਦ ਰੀਜਨ ਐਟ ਮੱਚ ਮੱਚ ਅਫੋਰਡੇਬਲ ਪ੍ਰਾਈਸਸ ਆਲ ਫੋਕਸਡ ਟੁਵਰਡਸ ਦ ਪੇਸ਼ੈਂਟ ਪੇਸ਼ੈਂਟ ਦੀ ਹੈਲਥ ਪੇਸ਼ੈਂਟ ਦੀ ਪਾਕਟ ਪੇਸ਼ੈਂਟ ਦੀ ਟਰੀਟਮੈਂਟ ਐਂਡ ਦ ਕਲੀਨਿਕਲ ਆਊਟਕਮ ਨੂੰ ਫੋਕਸ ਕਰਦੇ ਹੋਏ ਅਸੀਂ ਇੱਥੇ ਕੰਮ ਕਰਦੇ ਹਾਂ ਵੀ ਹੈਵ ਵਨ ਆਫ ਦ ਮੋਸਟ ਸਕਿਲਡ ਬਿਗੇਸਟ ਟੀਮ ਆਫ ਰੇਡੀਓਲੋਜਿਸਟ ਇਨ ਦ ਰੀਜਨ ਆਲ ਫੇਅਰਲੀ ਵੈਲ ਟ੍ਰੇਨਡ ਫਰਮ ਗੁੱਡ ਇੰਸਟੀਟਿਊਟਸ ਜਿਹੜੇ ਪੇਸ਼ੈਂਟਸ ਦੇ ਗੁੱਡ ਮਸ਼ੀਨ ਦੇ ਹੋਣ ਦੇ ਨਾਲ ਨਾਲ ਨਾ ਇੱਕ ਮੈਨ ਬਿਹਾਈਂਡ ਦ ਮਸ਼ੀਨ ਬੜਾ ਇੰਪੋਰਟੈਂਟ ਹੁੰਦਾ ਹੈ ਵੀ ਆਰ ਦ ਬਿਗੇਸਟ ਟੀਮ ਆਫ ਰੇਡੀਓਲੋਜਿਸ ਆਮ ਵੈਰੀ ਪ੍ਰਾਊਡ ਟੂ ਅਨਾਉਂਸ ਦੈਟ ਵੈਰੀ ਹਾਈਲੀ ਟ੍ਰੇਨਡ ਐਂਡ ਸਕਿਲਡ ਟੀਮ ਜਿਹਦੇ ਕਰਕੇ ਹੁਣ ਪੇਸ਼ੈਂਟ ਦੀ ਜਿਹੜੀ ਆਊਟਕਮ ਹੈ ਉਹਦੇ ਤੇ ਵੀ ਫਰਕ ਪੈਂਦਾ ਇੱਕ ਇਹ ਜਿਹੜਾ ਨੋਰਮ ਹੈ ਕਿ ਜਿਹੜੀ ਚੰਗੀ ਸਰਵਿਸ ਹੈ ਚੰਗੀ ਰਿਪੋਰਟ ਹੈ ਉਹ ਮਹਿੰਗੀ ਹੋਣੀ ਚਾਹੀਦੀ ਨਹੀਂ ਇਦਾਂ ਨਹੀਂ ਹੈ ఎవਰੀਥਿੰਗ ਕੈਨ ਬੀ ਡਨ ਟੁਵਰਡਸ ਦ ਪੇਸ਼ੈਂਟ ਸੈਂਟ੍ਰਿਕ ਅਪਰੋਚ ਐਂਡ ਦੈਟ ਟੂ ਅ ਹਾਈ ਐਂਡ ਵਰਕ ਵੀ ਆਰ ਡੂਇੰਗ ਦ ਬੈਸਟ ਸਰਵਿਸਸਸ ਐਂਡ ਐਟ ਅ ਪੇਸ਼ੈਂਟ ਸੈਂਟਰਿਕ ਅਪਰੋਚ ਅਸੀਂ ਸਿਰਫ ਆ ਜਾਣੇ ਕਿ ਪੇਸ਼ੈਂਟ ਤੱਕ ਗੱਲ ਪਹੁੰਚੇ ਕਿ ਇਹ ਕਿਦਾਂ ਇਸ ਸਹੂਲਿਅਤ ਦਾ ਫਾਇਦਾ ਉਠਾ ਸਕਦੇ ਆ ਇੱਥੇ ਆਣ ਇੱਥੇ ਦੇ ਇਨਫਰਾਸਟ੍ਰਕਚਰ ਨਵੇਂ ਇਨਫਰਾਸਟ੍ਰਕਚਰ ਨੂੰ ਦੇਖਣ ਨਵੇਂ ਇਕਵਿਪਮੈਂਟਸ ਨੂੰ ਦੇਖਣ ਤੇ ਆਪਣੀ ਹੈਲਥ ਦੇ ਬਾਰੇ ਸੋਚਣ ਤੇ ਉਹਦਾ ਫਾਇਦਾ ਉਠਾਣ ਕੋਕਰ ਡਾਇਗਨੋਸਟਿਕ ਸੈਂਟਰ ਨੂੰ 30 ਬਰੇ ਪੂਰੇ ਹੋ ਗਏ ਨੇ ਹਾਂ ਬਗਵਾਨਾ ਔਰ ਜੇ ਆਪਾਂ ਕੱਲੇ ਦੇਸ਼ ਵਿਦੇਸ਼ ਦਾ ਵੀ ਗੱਲ ਕਰ ਲਈਏ ਅੱਜ ਦੇ ਵਿਦੇਸ਼ਾਂ 'ਚ ਕਿਸੇ ਨੂੰ MRI ਲਿਖਦੇ ਆ ਤਾਂ ਮਿਨਿਮਮ ਵੇਟਿੰਗ ਟਾਈਮ ਜਿਹੜਾ ਹੈ ਉਹ 6 ਤੋਂ 8 ਮਹੀਨੇ ਆ ਔਰ ਪ੍ਰਾਈਸ ਦੀ ਤਾਂ ਗੱਲ ਹੀ ਨਾ ਕਰੋ ਉਹ ਤਾਂ ਕਹਿੰਦੇ ਵੀ ਛੇਤੀ ਤੋਂ ਛੇਤੀ ਕਰਦੇ ਪੈਸੇ ਜਿੰਨੇ ਮਰਜ਼ੀ ਲੈ ਲਓ ਇੰਡੀਆ ਦੇ ਵਿੱਚ ਖਾਸ ਕਰਕੇ ਉੱਤਰੀ ਭਾਰਤ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਮੈਡੀਕਲ ਸਰਵਿਸੇਜ਼ ਜਿਹੜੀਆਂ ਨੇ ਉਹ ਕਾਫੀ ਜੜੀਆਂ ਤੇਜ਼ੀ ਨਾਲ ਵਧ ਰਹੀਆਂ ਨੇ ਔਰ ਮੈਡੀਕਲ ਟੂਰਿਜ਼ਮ ਵੀ ਹੈ ਜਿਹੜੇ ਲੋਕੀ ਬਾਹਰੋਂ ਆ ਕੇ ਜਿਹੜੇ ਆ ਔਰ ਲੁਧਿਆਣਾ ਖਾਸ ਕਰਕੇ ਦੋ ਮੈਡੀਕਲ ਕਾਲਜ ਨੇ ਤੀਜਾ ਵੜਨ ਜਾ ਰਹੇ ਆਪ ਨੂੰ ਸਾਰਾ ਪਤਾ ਹੈ ਇੱਕ ਬਹੁਤ ਵੱਡਾ ਮੈਡੀਕਲ ਹੱਬ ਹੈ ਇੱਕ ਥੋੜੀ ਦੂਜੀ ਗੱਲ ਹੁੰਦੀ ਹੈ ਇੱਕ ਹੁੰਦੀ ਹੈ ਚੰਗੀਆਂ ਸਰਵਿਸੇਸ ਇੱਕ ਹੁੰਦੀਆਂ ਚੰਗੀਆਂ ਸਰਵਿਸੇਸ ਐਟ ਅਫੋਰਡੇਬਲ ਪ੍ਰਾਈਸ ਸੋ ਅੱਜ ਦਾ ਮੇਨ ਮਕਸਦ ਇਹੀ ਸੀ ਕਿ 30 ਸਾਲ ਕੁਕਰ ਨੂੰ ਪੂਰੇ ਹੋ ਗਏ ਐ ਔਰ ਇਹ ਭ੍ਰਾਂਤੀਆਂ ਦੂਰ ਕਰਨ ਲਈ ਕਿ ਚੰਗੀ ਸਰਵਿਸ ਜਿਹੜੀ ਹੈ ਉਹ ਘੱਟ ਪੈਸੇ 'ਚ ਨਹੀਂ ਮਿਲ ਸਕਦੀ ਤੇ ਡਾਕਟਰ ਪ੍ਰਸ਼ਾਂਤ ਨੇ ਇਹ ਚਾਹਨਾ ਪਾਇਆ ਕਿ ਕੁਕਰ ਡਾਇਗਨੋਸਟਿਕ ਸੈਂਟਰ ਜਿਹੜਾ ਹੈ ਇਹ 30 ਸਾਲਾਂ ਤੋਂ ਲੋਕਾਂ ਦੀ ਸਰਵਿਸ 'ਚ ਹੈ ਔਰ ਸਾਰੇ ਡਾਇਗਨੋਸਟਿਕ ਜਿਹੜੇ ਨੇ ਉਹ ਜਿਹੜੇ ਆ ਬਹੁਤ ਅਫੋਰਡੇਬਲ ਪ੍ਰਾਈਸ ਤੇ ਔਰ ਜਿਹੜੀ ਬਹੁਤ ਅੱਛੀ ਰਿਪੋਰਟਿੰਗ ਜਿਹੜੀ ਹੈ ਉਹ ਇੱਥੇ ਹੋ ਰਹੀ ਹੈ ਤੇ ਨਾ ਸਿਰਫ ਉੱਤਰ ਭਾਰਤ ਦੇ ਬਲਕਿ ਸਾਰੇ ਜਿਹੜੇ ਲੋਕੀ ਬਾਹਰੋਂ ਵੀ ਇੱਥੇ ਆਉਂਦੇ ਆ ਉਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਆ ਵੀ ਤੁਸੀਂ ਆਓ ਦੇਖੋ ਸਟੇਟ ਆਫ ਦੀ ਆਰਟ ਸਰਵਿਸਿਜ਼ ਐਟ ਅਫੋਰਡੇਬਲ ਪ੍ਰਾਈਸਿਸ ਇੱਥੇ ਅਵੇਲੇਬਲ ਨੇ ਇਹ ਹੈ ਕਿ ਜਿੱਥੇ ਤੱਕ ਬੁੱਕਾ ਡਾਇਗਨੋਸਟਿਕ ਸੈਂਟਰ ਦਾ ਮਕਸਦ ਹੈ ਔਰ ਇਹਦਾ ਪਪਸਿਸ ਹੈ ਔਰ ਜੀਓਸੀ ਅੱਜ ਕਰ ਰਹੇ ਆ ਡਾਕਟਰ ਪ੍ਰਸ਼ਾਂਤ ਨੇ ਅੱਜ ਸਾਰਾ ਕੋਈ ਤੁਹਾਨੂੰ ਇਹਦੇ ਤੇ ਜਾਣਨਾ ਪਾਤਾ ਹੈ ਡਾਕਟਰ ਗੌਰਵ ਦੇ ਤੁਹਾਨੂੰ ਸਾਰਾ ਸਮਝਾਤਾ ਹੈ ਕਿ ਬਾਹਰ ਕੀ ਹੁੰਦਾ ਹੈ ਔਰ ਕੋਕਾ ਡਾਇਗਨੋਸਿਸ ਕਿੰਨੀਆਂ ਅچھے ਸਰਵਿਸ ਦੇ ਰਿਹਾ ਹੈ 30 ਸਾਲ ਪਹਿਲੇ ਮੈਂ ਔਰ ਡਾਕਟਰ ਨੀਲਮ ਨੇ ਇਹਦਾ ਵਿਚਾਰ ਕੇ ਕਿ ਅਸੀਂ ਰੋਡਰ ਸੈਟ ਅਪ ਲਾ ਲਿਆ ਤੇ ਇਹ ਜਗ੍ਹਾ ਨੂੰ ਇੱਕ ਅੱਛਾ ਸੈਂਟਰ ਬਣਾਈਏ ਕਿਉਂਕਿ ਐਮ ਆਰ ਆਈ ਸੀਟੀ ਬੜਾ ਮਹਿੰਗਾ ਹੁੰਦਾ ਸਾਡਾ ਆਈਡੀਆ ਕੀ ਸੀ ਕਿ ਮੀਡਲ ਕਲਾਸ ਨੂੰ ਕੈਪਚਰ ਕਰਨਾ ਇੱਕ ਜਿਹੜਾ ਮੀਡੀਅਮ ਬੰਦਾ ਹੈ ਸਰਕਾਰੀ ਅਫੀਸਰ ਹੈ ਜੋ ਵੀ ਹੈ ਜੇ ਉਹਨੂੰ ਉਹਦੇ ਫਾਦਰ ਦਾ ਐਮ ਆਰ ਆਈ ਕਰਾਣਾ ਪਏ ਤੇ ਉਹਦੇ ਬੱਚਿਆਂ ਦਾ ਮਿਲਕ ਦਾ ਵੀ ਜਾਂ ਦੂਜੇ ਖਰਚਾ ਜਾਂ ਉਹਦੇ ਐਜੂਕੇਸ਼ਨ ਦੇ ਵੀ ਖਰਚੇ ਤੇ ਅਸਰ ਹੁੰਦਾ ਨਾ ਤਾਂ ਉਹ ਨਾ ਕਰ ਸਕਦਾ ਕਰਵਾਣਾ ਉਹਨੂੰ ਪੈਂਦਾ ਹੈ ਉਹਦੇ ਵਾਸਤੇ ਬੜੀ ਮੁਸ਼ਕਿਲ ਹੋ ਜਾਂਦੀ ਹੈ ਗਰੀਬ ਤਾਂ ਪੱਲਾ ਝਾੜ ਦਿੰਦਾ ਹੈ ਅਮੀਰ ਤਾਂ ਕਿਸ ਤਰ੍ਹਾਂ ਕਰਦਾ ਹੈ ਉਹ ਚਲੋ ਅਫੋਰਡ ਕਰ ਸਕਦਾ ਪਰ ਮੀਡੀਅਮ ਕਲਾਸ ਦੇ ਕੋਈ ਨਹੀਂ ਸੋਚਦਾ ਇਹ ਸੈਂਟਰ ਇਸੇ ਸੋਚ ਨਾਲ ਰੁਆ ਸੀ ਔਰ ਇਸੇ ਇਹਦੇ ਵਿੱਚ ਅਸੀਂ ਇਸ ਤਰ੍ਹਾਂ ਮਤਲਬ ਇਹ ਹੀ ਡਾਇਗਨੋਸਟਿਕ ਸਰਵਿਸ ਅਸੀਂ ਸਟਾਰਟ ਕੀਤੇ ਸੀ ਪਰ ਉਸ ਤੋਂ ਬਾਅਦ ਡਾਕਟਰ ਪ੍ਰਸ਼ਾਦ ਬੇਟਾ ਆ ਗਏ ਤੇ ਉਹਨਾਂ ਨੇ ਇਹ ਸੈਂਟਰ ਨੂੰ ਬੜਾ ਹਾਈ ਲੈਵਲ ਤੇ ਪਹੁੰਚਾਇਆ ਔਰ ਇਹ ਹੀ ਮਤਲਬ ਜੋ ਡਾਕਟਰ ਪ੍ਰਸ਼ਾਦ ਔਰ ਡਾਕਟਰ ਲੇਖਾ ਨੇ ਮਿਹਨਤ ਕੀਤੀ ਹੈ ਉਸ ਸੈਂਟਰ ਨੂੰ ਜਿਹੜਾ ਕਿ ਅਸੀਂ 30 ਸਾਲ ਪਹਿਲਾਂ ਉਹਦੀ ਫਾਊਂਡੇਸ਼ਨ ਕੀਤੀ ਸੀ ਡਾਕਟਰ ਪ੍ਰਸ਼ਾਦ ਤੁਹਾਨੂੰ ਐਸ ਲੈਵਲ ਤੇ ਲਿਆ ਕੇ ਜੋ ਤੁਹਾਡੇ ਸਾਹਮਣੇ ਹੈ ਔਰ ਜਿਹਦੇ ਬਾਰੇ ਡਾਕਟਰ ਪ੍ਰਸ਼ਾਦ ਨੂੰ ਤੁਹਾਨੂੰ ਸਾਰਾ ਚੰਨਾ ਪਤਾ ਹੈ ਕਿਉਂਕਿ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਤੁਹਾਨੂੰ ਦੱਸੀਏ ਇਨਫੋਰਮ ਕਰੀਏ ਤਾਂ ਕਿ ਲੋਕ ਵੱਧ ਤੋਂ ਵੱਧ ਇੰਨਾ ਦਾ ਬੈਨੀਫਿਟ ਲੈ ਸਕਣ ਡਾਕਟਰ ਲੇਖਾ ਸਾਥਦੀਵ ਸਰ ਮੈਂ ਅੱਜ ਕੀ ਜਵਾਬ ਸਵਾਲ ਦੇ ਬਾਰੇ ਕਹਿੰਦਾ कोको डायग्नोस्टिक्स को थर्टी इयर्स हो गए हैं एंड वी अपग्रेडर इंफ्रास्ट्रक्चर तो ये लोगों को बताने के लिए दैट वी डू क्वालिटी डायग्नोस्टिक प्रोसीजर्स एंड इमेजिंग विद वेरी हाई एंड इक्विपमेंट एट अफोर्डेबल प्राइजेस ये लोगों तक पहुँचाने के लिए हमने प्रेस कॉन्फ्रेंस किया हुआ है इफ़ यू हैव एनी मेडिकल कंडीशन डायग्नोस्टिक्स इज़ वेरी क्रूशल इन अप्रोप्रियट एंड प्रॉम्प्ट ट्रीटमेंट तो डाइ डायग्नोस्टिक इमेजिंग आपकी बहुत अच्छी हो दैट इज़ वेरी क्रूशल फॉर योर ट्रीटमेंट वी आर कुकर डायग्नोस्टिक्स हैव वेरी वेरी हाई हाई एंड एंड एट अफोर्डेबल प्राइजेस तो आप आइए एंड प्लीज़ इसका फ़ायदा उठाइए जिथे तक कुकर डायग्नोस्टिक सेंटर का मकसद है ਔਰ ਇਹਦਾ ਪਪਸਿਸ ਹੈ ਔਰ ਜੋ ਅਸੀਂ ਅੱਜ ਕਰ ਰਹੇ ਆ ਡਾਕਟਰ ਪ੍ਰਸ਼ਾਂਤ ਨੇ ਅੱਜ ਸਾਰਾ ਕੁਝ ਤੁਹਾਨੂੰ ਇਹਦੇ ਤੇ ਚਾਹਨਾ ਪਾਤਾ ਹੈ ਡਾਕਟਰ ਗੌਰਵ ਦੇ ਤੁਹਾਨੂੰ ਸਾਰਾ ਸਮਝਾਤਾ ਹੈ ਕਿ ਬਾਹਰ ਕੀ ਹੁੰਦਾ ਹੈ ਔਰ ਕਿਹੜਾ ਡਾਇਵਰਸਿਸ ਕਿੰਨੀਆਂ ਅਚੀ ਸੇਰਸਿਸ ਦੇ ਰਿਹਾ 30 ਸਾਲ ਪਹਿਲੇ ਮੈਂ ਔਰ ਡਾਕਟਰ ਨੀਲਮ ਨੇ ਇਹਦਾ ਵਿਚਾਰ ਕੇ ਕਿ ਅਸੀਂ ਰੌਡਰ ਸੈਟ ਅਪ ਲਾ ਲਿਆ ਤੇ ਇਹ ਜਗ੍ਹਾ ਨੂੰ ਇੱਕ ਅੱਛਾ ਸੈਂਟਰ ਬਣਾਈਏ ਕਿਉਂਕਿ ਹਮਾਰੇ ਸਿਟੀਪੜਾ ਮਹਿੰਗਾ ਹੁੰਦਾ ਸਾਡਾ ਆਈਡੀਆ ਕੀ ਸੀ ਕਿ ਮੀਡਲ ਕਲਾਸ ਨੂੰ ਕੈਪਚਰ ਕਰਨਾ ਇੱਕ ਜਿਹੜਾ ਮੀਡੀਅਮ ਬੰਦਾ ਹੈ ਸਰਕਾਰੀ ਅਫੀਸਰ ਹੈ ਜੋ ਵੀ ਹੈ ਜੇ ਉਹਨੂੰ ਆਦੇ ਫਾਦਰ ਦਾ ਐਮ ਆਰ ਆਈ ਕਰਾਣਾ ਪਏ ਤੇ ਉਹਦੇ ਬੱਚਿਆਂ ਦਾ ਮਿਲਤ ਦਾ ਵੀ ਜਾਂ ਦੂਜੇ ਖਰਚਾ ਜਾਂ ਉਹਦੇ ਐਜੂਕੇਸ਼ਨ ਦਾ ਵੀ ਖਰਚੇ ਤੇ ਅਸਰ ਹੁੰਦਾ ਨਾ ਤਾਂ ਉਹ ਨਾ ਕਰ ਸਕਦਾ ਕਰਵਾਣਾ ਉਹਨੂੰ ਪੈਂਦਾ ਹੈ ਉਹਦੇ ਵਾਸਤੇ ਬੜੀ ਮੁਸ਼ਕਿਲ ਹੋ ਜਾਂਦੀ ਹੈ ਗਰੀਬ ਤਾਂ ਪੱਲਾ ਝਾੜ ਦਿੰਦਾ ਹੈ ਅਮੀਰ ਹੈ ਤਾਂ ਇਸ ਤਰ੍ਹਾਂ ਕਰਦਾ ਹੈ ਉਹ ਚਲੋ ਅਫੋਰਡ ਕਰ ਸਕਦਾ ਹੈ ਪਰ ਮੀਡੀਅਮ ਕਲਾਸ ਦੇ ਕੋਈ ਨਹੀਂ ਸੋਚਦਾ ਇਹ ਸੈਂਟਰ ਇਸੇ ਸੋਚ ਨਾਲ ਰੁਆ ਸੀ ਔਰ ਇਸੇ ਇਹਦੇ ਵਿੱਚ ਅਸੀਂ ਇਸ ਤਰ੍ਹਾਂ ਮਤਲਬ ਇਹ ਹੀ ਡਾਇਗਨੋਸਟਿਕ ਸਰਵਿਸਿਜ਼ ਅਸੀਂ ਸਟਾਰਟ ਕੀਤੇ ਸੀ ਪਰ ਉਸ ਤੋਂ ਬਾਅਦ ਡਾਕਟਰ ਪ੍ਰਸ਼ਾਦ ਬੇਟਾ ਆ ਗਏ ਤੇ ਉਹਨਾਂ ਨੇ ਇਹ ਸੈਂਟਰ ਨੂੰ ਬੜਾ ਹਾਈ ਲੈਵਲ ਤੇ ਪਹੁੰਚਾਇਆ ਔਰ ਇਹ ਹੀ ਮਤਲਬ ਜੋ ਡਾਕਟਰ ਪ੍ਰਸ਼ਾਦ ਔਰ ਡਾਕਟਰ ਲੇਖਰ ਦੀ ਮਿਹਨਤ ਕੀਤੀ ਹੈ ਉਸ ਸੈਂਟਰ ਨੂੰ ਜਿਹੜਾ ਕਿ ਅਸੀਂ 30 ਸਾਲ ਪਹਿਲਾਂ ਉਹਦੀ ਫਾਊਂਡੇਸ਼ਨ ਕੀਤੀ ਸੀ ਡਾਕਟਰ ਪ੍ਰਸ਼ਾਦ ਤੁਹਾਨੂੰ ਇਸ ਲੈਵਲ ਤੇ ਲੈ ਆ ਕੇ ਜੋ ਤੁਹਾਡੇ ਸਾਹਮਣੇ ਹੈ ਔਰ ਜਿਹਦੇ ਬਾਰੇ ਡਾਕਟਰ ਪ੍ਰਸ਼ਾਦ ਨੂੰ ਤੁਹਾਨੂੰ ਸਾਰਾ ਚਾਰਨਾ ਪਤਾ ਹੈ ਕਿਉਂਕਿ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਤੁਹਾਨੂੰ ਦੱਸੀਏ ਇਨਫੋਰਮ ਕਰੀਏ ਤਾਂ ਕਿ ਲੋਕ ਵਾਤ ਵਾਤ ਇਹਨਾਂ ਦਾ ਬੈਨੀਫਿਟ ਲੈ ਸਕਣ